ਇਸ ਸਰਕਾਰ ਵੱਲੋਂ ਕੋਈ ਵੀ ਭਾਗ ਲੈ ਕੇ ਨੁਮਾਇੰਦਾ ਹੈ ਜਿਨ੍ਹਾਂ ਨੇ ਗੱਲਬਾਤ ਕੀਤੀ ਸਵਾਰਨਾ ਕੋਈ ਨਹੀਂ ਪਹੁੰਚਿਆ ਅਜੇ ਤੱਕ ਕੋਈ ਨਹੀਂ ਪਹੁੰਚਿਆ ਇਸ ਸਰਕਾਰ ਕੋਲ ਸਵਾਰ ਵਾਸਤੇ ਮੇਰੇ ਮਲਕ ਦੀ ਇਹ ਦੀਸ਼ਾਦ ਤੇ ਜਾ ਨਹੀਂ ਜਾਣੀ ਜਾਣੀ ਜਾਈ ਤੇ ਉਨੇ ਬੜੀ ਗਰੀਬੀ ਘੱਟੀ ਜੁਰੂ ਤੋਂ ਹੀ ਛੋਟਾ ਜਿਹਾ ਜੀ ਜਦੋਂ ਦੇ ਪਾਪਾ ਦਿੱਦਤੋ ਕੀ ਆਏ ਮੇਰੀ ਸਾਸ ਨੇ ਸਕੂਲ ਨਾਲ ਕੰਮ ਘਰ ਕਰ ਤਾਂਗੀ ਤੇ ਵੀ ਮੈਂ ਨੌਕਰੀਆਂ ਦੇ ਨਵਾਇਆ ਮੇਰੇ ਮੁੱਲ ਕੀ ਇਤਨੀ ਜ਼ਿਆਦਾ ਤੇ ਜਾ ਨਹੀਂ ਜਾਣੀ ਜਾਈਦੀ ਇਹੋ ਮੰਗਦੇ ਨੇ ਕੀ ਕਰਦੇ ਮੈਂ ਪ੍ਰਾਈਵੇਟ ਜੋਗਾ ਦੇਦੀ ਜਲਦੀ ਥੋੜੇ ਦਿਨ ਹੋਇਆ ਜਦੋਂ ਮੈਂ ਜੋਇਨ ਕੀਤਾ ਸਕੂਲ ਮੇਰੀ 5 ਸਾਲ ਦੀ ਬੇਟੀ ਸਟੱਡੀ ਕਰਦੀ ਫਸਟ ਕਲਾਸ ਨਹੀਂ ਜੀ ਅਸੀਂ ਸਸਕਾਰ ਕੀਤਾ ਉੱਥੇ ਕੋਸ਼ ਅਧਿਕਾਰੀ ਆਏ ਇਹ ਜਿਹੜੇ ਸਰਕਾਰ ਦੇ तहसीलदार मैडम आई और एसडीएम मैडम आए हुए ही बाकी जमे कोई लीडर सहबानों उठे कोई नहीं पहुंचा उसके बाद सरदार गुरदीप सिंह ਹੁੰਦਾਵਾ ਐਮਐਲਏ ਡੇਰਾ ਬੱਬਾ ਨਾਨਕ ਹਲਕਾ ਉਹ ਆਏ ਹੀ ਤੇ ਅਸੀਂ ਉਹਨਾਂ ਨੂੰ ਵੀ ਫਰਿਆਦ ਕੀਤੀ ਸੀ ਅਸੀਂ ਹਰ ਚੈਨਲ ਨੂੰ ਹਰ ਜਿੰਨੇ ਵੀ ਟੀਵੀ ਚੈਨਲਾਂ ਸਾਰਿਆਂ ਨੂੰ ਫਰਿਆਦ ਕਰ ਰਹੇ ਸਰਕਾਰ ਨੂੰ ਫਰਿਆਦ ਕਰ ਰਹੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਅਸੀਂ ਫਰਿਆਦ ਕੀਤੀ ਸੀ ਕਿਉਂਕਿ ਇਹਨਾਂ ਦੀ ਪਰਿਵਾਰ ਦੀ مالی ਸਹਾਇਤਾ ਜਿਹੜੀ ਆ ਉਹ ਬਹੁਤ ਖਸਤਾ ਵਾ ਕਿਉਂਕਿ ਅਸੀਂ ਮੈਂ ਪਤਾ ਮੈਨੂੰ ਕਿ ਇਹ ਸਾਡੇ ਜਿਹੜੇ ਮਲਕੀਤ ਸਿੰਘ ਜਿਹੜੇ ਨੇ ਸ਼ਹਾਦਤ ਦਾ ਜ਼ਾਮ ਪੀਤਾ ਵਾ ਜੰਮੂ ਕਸ਼ਮੀਰ ਉਧमपुर ਚੇ ਉਹਨਾਂ ਦੀ ਮਾਤਾ ਜੀ ਨੇ ਇੱਥੇ ਗਿਆਨ ਸਾਗਰ ਸਕੂਲ ਆ ਕਲਾਨੌਰ ਵਿੱਚ ਉੱਥੇ 500 ਰੁਪਏ ਵਿੱਚ ਇੱਕ ਮਹੀਨੇ ਦਾ 500 ਰੁਪਏ ਲੈ ਕੇ ਤੇ ਆਪਣਾ ਗੁਜ਼ਰਬਸਰ ਕੀਤਾ ਉਹਨਾਂ ਟੋਫੀਆਂ ਵਿੱਚ ਵੇਚ ਕੇ ਗੁਜ਼ਰਬਸਰ ਕੀਤਾ ਵਾ ਤੇ ਮੈਂ ਸਰਕਾਰ ਤੋਂ ਮੰਗ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਤੋਂ ਕਿ ਜਿਹੜੀ ਉਹਨਾਂ ਦੀ ਫੈਮਿਲੀ ਆ ਸਰਦਾਰ ਮਲਕੀਤ ਸਿੰਘ ਦੀ ਫੈਮਿਲੀ ਆ ਛੋਟੀ ਬੱਚੀ ਆ 5 ਸਾਲ ਦੀ ਕਿ ਉਹਨਾਂ ਵਾਸਤੇ ਕੋਈ ਨਾ ਕੋਈ ਸਰਕਾਰੀ ਨੌਕਰੀ ਦਾ ਐਲਾਨ ਕਰਨ ਅਸੀਂ ਸੁਭਾ ਵੀ ਅਸੀਂ ਟੀਵੀ ਚੈਨਲਾਂ ਨੂੰ ਕਿਹਾ ਸੀ ਪਰ ਅਜੇ ਤੱਕ ਸਰਕਾਰ ਨੇ ਸਾਡੇ ਜਿਹੜਾ ਬੱਚਾ ਸ਼ਹਾਦਤ ਦਾ ਜਾਨ ਪੀ ਗਿਆ ਸਰਦਾਰ ਮਲਕੀਤ ਸਿੰਘ ਅਜੇ ਤੱਕ ਸਾਨੂੰ ਕੋਈ ਫੋਨ ਨਹੀਂ ਡੀਸੀ ਦਫਤਰ ਤੋਂ ਆਇਆ ਨਾ ਅਜੇ ਤੱਕ ਕੋਈ ਕਿੱਥੋਂ ਸਾਨੂੰ ਫੋਨ ਨਹੀਂ ਆਇਆ ਤੇ ਅਸੀਂ ਹੱਥ ਜੋੜ ਕੇ ਫੇਰ ਦੁਬਾਰਾ ਮੰਗ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਉਹ ਗਰੀਬਾਂ ਦੇ ਵੀ ਮਸੀਹਾ ਤੇ ਉਸ ਜਿਹੜਾ ਨੇ ਸ਼ਹਾਦਤ ਦਾ ਜਾਮ ਪੀਤਾ ਖਾਸ ਕਰਕੇ ਸ਼ਹੀਦਾਂ ਦੇ ਵੀ ਉਹ ਮਸੀਹਾ ਸ਼ਹੀਦਾਂ ਨੂੰ ਵੀ ਉਹ ਚੰਗੀ ਤਰ੍ਹਾਂ ਸਤਿਕਾਰ ਕਰਦੇ ਸ਼ਹੀਦਾਂ ਦਾ ਜੋ ਇਸ ਦੇ ਦੇਸ਼ਕੋਮ ਵਾਸਤੇ ਆਪਣਾ ਬਲੀਦਾਨ ਦੇ ਦਿੰਦਾ ਸ਼ਹੀਦ ਉਹਨਾਂ ਦਾ ਉਹ ਸਤਿਕਾਰ ਕਰਦੇ ਆ ਪਰ ਅਜੇ ਤੱਕ ਸਾਨੂੰ ਇਹੀ ਹੋ ਰਿਹਾ ਫੀਲ ਕਿ ਅਜੇ ਤੱਕ ਸਰਕਾਰ ਵੱਲੋਂ ਕੋਈ ਵੀ ਐਸਾ ਐਲਾਨ ਨਹੀਂ ਕੀਤਾ ਗਿਆ ਕਿ ਜੋ ਸਾਡਾ ਬੱਚਾ ਸ਼ਹਾਦਤ ਦਾ ਜਾਮ ਪੀ ਗਿਆ ਕਿ ਉਹਨਾਂ ਦੀ ਕੁਰਬਾਨੀ ਦਾ ਜੋ ਸਰਕਾਰ ਨੇ ਇੱਕ ਕੁਰਬਾਨੀ ਦਾ ਮੁੱਲ ਪਾਉਣਾ ਅਜੇ ਤੱਕ ਨਹੀਂ ਪਿਆ ਕਹਿੰਦਾ ਮਤਲਬ ਕੀ ਸਰਕਾਰ ਅਜੇ ਤੱਕ ਵੀ ਕੋਈ ਐਲਾਨ ਨਹੀਂ ਕੀਤਾ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਫੈਮਿਲੀ ਵਾਸਤੇ ਕਿਉਂਕਿ ਪਰਿਵਾਰ ਪਹਿਲਾਂ ਵੀ ਮੈਂ ਦੱਸ ਚੁੱਕਾ ਕਿ ਹਾਲਤ ਉਹਨਾਂ ਦੀ ਠੀਕ ਨਹੀਂ ਆ ਤੇ ਪਰਿਵਾਰ ਦੀ ਉਹਨਾਂ ਦੀ ਜਿਹੜੀ ਫੈਮਿਲੀ ਆ ਉਹਨਾਂ ਵਾਸਤੇ ਕੋਈ ਨਾ ਕੋਈ ਸਰਕਾਰ ਐਲਾਨ ਕਰੇ ਸਰਕਾਰੀ ਨੌਕਰੀ ਦਾ ਖਾਸ ਕਰਕੇ ਤੁਸੀਂ ਦੱਸ ਰਹੇ ਹੋ ਹਲਕਰ ਚਾਰਜ ਜਿਹੜਾ ਆਮ ਆਦਮੀ ਪਾਰਟੀ ਦਾ ਹੈ ਉਹਨਾਂ ਨੂੰ ਕੋਈ ਦਬਰ ਨਹੀਂ ਹਾਂਜੀ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰੁਧਾਵਾ ਐਮ ਐਲ ਏ ਡੇਰਾ ਬਾਬਾ ਖਾਨ ਨਾਨਕ ਹਲਕਾ ਆਏ ਹੀ ਮੈਂ ਉਹਨਾਂ ਨੂੰ ਵੀ ਇਹ ਫਰਿਆਦ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਅਸ਼ਵਾਸ਼ਣ ਦਿੱਤਾ ਸੀ ਪਰ ਅਸ਼ਵਾਸ਼ਣ ਦਿੱਤਾ ਸੀ ਉਹਨਾਂ ਨੇ ਇੱਕ ਜ਼ੁਬਾਨੀ ਅਸ਼ਵਾਸ਼ਣ ਦਿੱਤਾ ਹੀ ਪਰ ਅਜੇ ਤੱਕ ਸਾਡੇ ਕੋਈ ਕੋਈ ਵੀ ਲਿਖਤੀ ਮੈਸੇਜ ਜਾਂ ਸਾਨੂੰ ਕੋਈ ਵੀ ਸਰਕਾਰੀ ਅਦਾਰੇ ਜੋ ਕੋਈ ਕਾਲ ਨਹੀਂ ਆਇਆ ਕਿ ਅਸੀਂ ਉਹਨਾਂ ਵਾਸਤੇ ਸਰਦਾਰ ਮਲਕੀਤ ਸਿੰਘ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਵਾ ਉਹਨਾਂ ਦੀ ਫੈਮਿਲੀ ਵਾਸਤੇ ਜਾਂ ਉਹਨਾਂ ਦੇ ਪਰਿਵਾਰ ਵਾਸਤੇ ਕੋਈ ਵੀ ਅਜੇ ਤੱਕ ਕੋਈ ਵੀ ਐਲਾਨ ਸਰਕਾਰ ਨੇ ਨਹੀਂ ਕੀਤਾ ਕਿੰਦਾ ਦਾ ਇਹ ਚੁੰਦੇ ਉਹ ਸਹਯੋਗ ਸਰਕਾਰ ਨੂੰ ਅਸੀਂ ਸਰਕਾਰ ਤੋਂ ਸਹਯੋਗ ਸਰਕਾਰ ਤੋਂ ਅਸੀਂ ਕੀ ਚਾਉਣਾ ਅਸੀਂ ਤਾਂ ਪਹਿਲਾਂ ਹਾਨੂੰ ਪਤਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਖਾਸ ਕਰਕੇ ਜੋ ਸ਼ਹੀਦ ਹੁੰਦੇ ਆ ਉਹਨਾਂ ਦੀ ਸ਼ਹਾਦਤ ਜਿਹੜੀ ਆ ਕਦੀ ਜਾਇਆ ਨਹੀਂ ਜਾਣ ਦਿੰਦੇ ਇਹਨਾਂ ਨੂੰ ਪਤਾ ਵਾ ਕਿਉਂਕਿ ਮੈਂ ਵੀ ਫੌਜ 'ਚ ਨੌਕਰੀ ਕਰਕੇ ਆਇਆ 22 ਸਾਲ ਅਸੀਂ ਨੌਕਰੀ ਕਰਕੇ ਆਏ ਆ ਪਰ ਜਿਹੜੇ ਸ਼ਹੀਦ ਹੁੰਦੇ ਆ ਸ਼ਹੀਦਾਂ ਦਾ ਮਾਨ ਸਤਕਾਰ ਜਿਹੜਾ ਵਾ ਉਹ ਕੋਈ ਕੋਈ ਵਧਾਉਂਦਾ ਵਾ ਤੇ ਇਸ ਕਰਕੇ ਮੈਂ ਸਰਕਾਰ ਤੋਂ ਫਿਰ ਮੰਗ ਕਰਦਾ ਵਾਂ ਕਿ ਸਰਕਾਰ ਜਲਦੀ ਤੋਂ ਜਲਦੀ ਜਿਹੜਾ ਕਿ ਮਲਕੀਸ਼ ਸਿੰਘ ਦੀ ਸ਼ਹਾਦਤ ਦਾ ਮੁੱਲ ਪਾਵੇ ਹਾਂਜੀ ਅੱਜ ਅਸੀਂ ਇੱਥੇ ਪਹੁੰਚੇ ਆ ਹੌਲਦਾਰ ਮਲਕੀਸ਼ ਸਿੰਘ ਜੀ ਜੋ ਜੇ ਐਂਡ ਕਿਤੇ ਵਿੱਚ ਉਧਮਪੁਰ ਦੇ ਵਿੱਚ ਸ਼ਹੀਦ ਹੋਏ ਆ ਤੇ ਬਹੁਤ ਹੀ ਹੌਨਹਾਰ ਬੱਚੇ ਸੀਗੇ ਸਰਦਾਰ ਸਤਨਾਮ ਸਿੰਘ ਦੇ ਕਲਾਨੌਰ ਵਿਖੇ ਤੇ ਅੱਜ ਇਸ ਹੀ ਜਿੱਦਣ ਪਰਸੋਂ ਸੁਣਿਆ ਹੈ ਕਿ ਪਰਸੋਂ ਸਾਨੂੰ ਪਤਾ ਲੱਗਾ ਹੈ ਕਿ ਸਾਡਾ ਜਵਾਨ ਇੱਕ ਸੀਦ ਹੋਇਆ ਵਾ ਤੇ ਕੱਲ ਵੀ ਸਾਡੀ ਜਿਹੜੀ ਸਾਬਕਾ ਸੈਨਿਕ ਸੰਘਾਸ ਕਮੇਟੀ ਟੀਮ ਇੱਥੇ ਆਈ ਹੈ ਪਰਿਵਾਰ ਨਾਲ ਬੋਲ ਸਾਂਝਾ ਕਰਨ ਤੇ ਅੱਜ ਜਿਹੜਾ ਅਸੀਂ ਸੰਸਕਾਰ ਤੇ ਵੀ ਪਹੁੰਚੇ ਆ ਤੇ ਆਪਣਾ ਜੋ ਵੀ ਸਾਡੀ ਸੰਘਾਸ ਕਮੇਟੀ ਦੀ ਟੀਮ ਆਪਾਂ ਆਏ ਆ ਹੁਣ ਫਿਰ ਅਸੀਂ ਆਏ ਆ ਸਰਕਾਰ ਦੇ ਆਪਣਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਔਰ ਪਰਿਵਾਰ ਦਾ ਦੇਖਿਆ ਸੀ ਕਿ ਇਹਨਾਂ ਦਾ مالی ਹਾਲਤ ਜਿਹੜੀ ਬਹੁਤ ਖਸਤਾ ਵਾ ਜਿਹੜਾ ਸਰਦਾਰ ਮਲਕੀਤ ਸਿੰਘ ਆ ਇਹਨਾਂ ਦੇ ਫਾਦਰ ਸਾਹਿਬ ਵੀ ਉਤੋਂ ਛੋਟੀ ਉਮਰ ਦੇ ਵਿੱਚ ਹੀ ਗਿਆ ਜਦੋਂ ਅੱਜ ਤੋਂ 22 ਸਾਲ ਪਹਿਲੇ ਜਿਵੇਂ ਕਿ ਇਹਨਾਂ ਦੀ ਅੱਜ ਬੱਚੀ ਜਿਹੜੀ 6 ਸਾਲ ਦੀ ਬੱਚੀ ਆ ਇਵੇਂ ਇਹ ਵੀ ਬੱਚੇ ਉਸ ਟਾਈਮ ਇੰਦਾ ਹੀ ਛੋਟੇ ਸੀਗੇ ਜਦੋਂ ਇਹਨਾਂ ਦੇ ਫਾਦਰ ਸਾਹਿਬ ਦਾ ਜਿਹੜਾ ਦਿਹਾਂਤ ਹੋ ਗਿਆ ਪਰ ਉਹਨਾਂ ਦੀ ਮਾਤਾ ਜੀ ਨੇ ਜਿਹੜਾ ਵਾ ਇਹ ਬੱਚਿਆਂ ਨੂੰ ਕਿਵੇਂ ਵਿਧਿਆੜੀ ਟੱਪਾ ਕਰਕੇ ਸਕੂਲਾਂ ਦੇ ਵਿੱਚ ਮਤਲਬ ਜਿਹੜੀ ਆ ਪੀਂਆਂ ਦੀ ਡਿਊਟੀ ਕਰਕੇ ਬੱਚਿਆਂ ਨੂੰ ਪਾਲਿਆ ਤੇ ਉਹਨਾਂ ਦਾ ਸੁਪਨਾ ਸੀਗਾ ਕਿ ਮੇਰੇ ਬੱਚੇ ਜਿਹੜੇ ਦੇਸ਼ ਵਾਸਤੇ ਜਿਹੜਾ ਵਾ ਜਾਨ ਫੌਜ ਦੇ ਵਿੱਚ ਜਾਣ ਉਹ ਦੇਸ਼ ਦੀ ਸੇਵਾ ਕਰਨ ਅੱਜ ਉਹਨਾਂ ਦਾ ਬੱਚਾ ਜਿਹੜਾ ਸ਼ਹੀਦ ਹੋ ਚੁੱਕਿਆ ਵਾ ਬਹੁਤ ਹੀ ਦੁਖਦਾਈ ਘਟਨਾ ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਆਂ ਅਸੀਂ ਵੈਸੇ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਨਾਂ ਦੀ ਇਹ ਗੱਲੋਂ ਅਸੀਂ ਸਲਾਹਾਂ ਵੀ ਕਰਦੇ ਆਂ ਕਿ ਉਹਨਾਂ ਨੇ ਜੋ ਵੀ ਸਾਡੇ ਸ਼ਹੀਦ ਹੁੰਦੇ ਆ ਉਹਨਾਂ ਦੇ ਪਰਿਵਾਰ ਨੂੰ ਇੱਕ ਪਰਿਵਾਰ ਨੂੰ ਨੌਕਰੀ ਤੇ ਜਿਹੜਾ 1 ਕਰੋੜ ਦਾ ਅ ਅਨਾਉਂਸ ਕਰਦੇ ਆ ਇਵਨ ਇੱਥੋਂ ਤੱਕ ਜੋ ਭਾਰਤ ਸਰਕਾਰ ਨੇ ਅਗਨੀਵੀਰ ਯੋਜਨਾ ਲੈਂਦੀ ਆ ਜਿਨ੍ਹਾਂ ਵਾਸਤੇ ਨਾ ਤੇ ਕੋਈ ਪੈਨਸ਼ਨ ਆ ਤੇ ਜੇ ਕੋਈ ਸੀਧ ਹੋ ਜਾਂਦਾ ਤੇ ਸੈਂਟਰਲ ਸਰਕਾਰ ਵੱਲੋਂ ਉਹਨਾਂ ਨੂੰ ਕੱਕ ਕੋਈ ਵੀ مالی ਸਹਾਇਤਾ ਨਹੀਂ ਦਿੱਤੀ ਜਾਂਦੀ ਇਵਨ ਕੇਵਲ ਤੇ ਕੇਵਲ ਉਹਨਾਂ ਨੂੰ ਜਿਹੜਾ ਸਰਦ ਦਾ ਪੈਸਾ 48000 ਰੁਪਏ ਉਹ ਹੀ ਮਿਲਦਾ ਹੈ ਬਾਕੀ ਸੈਂਟਰਲ ਸਰਕਾਰ ਵੱਲੋਂ ਕੋਈ ਵੀ ਉਹਦਾ ਫਾਇਦਾ ਉਹਨੂੰ ਦਿੱਤਾ ਨਹੀਂ ਜਾਂਦਾ ਤੇ ਪੰਜਾਬ ਸਰਕਾਰ ਜਿਹੜੀ ਆ ਇਵਨ ਅਗਨੀਪਥ ਜਿਹੜੇ ਵੀ ਅਗਨੀਵੀਰ ਵੀ ਜਿਹੜੇ ਸੀਧ ਹੁੰਦੇ ਨੇ ਉਹਨਾਂ ਨੂੰ ਵੀ ਜਿਹੜਾ ਵਾ ਨੌਕਰੀ ਦਿੰਦੀ ਔਰ 1 ਕਰੋੜ ਰੁਪਈਆ ਦੀ ਮਾਲੀਸਾਤਾ ਦਿੰਦੀ ਹੈ ਅਸੀਂ ਸਰਕਾਰ ਦੀ ਇਹ ਗੱਲੋਂ ਸਲਾਹਗਾ ਕਰਦੇ ਹਾਂ ਪਰ ਆਹ ਜਿਹੜਾ ਇਸ ਪਰਿਵਾਰ ਨਾਲ ਸੀਦ ਮਲਕੀਤ ਸਿੰਘ ਦਾ ਪਰਿਵਾਰ ਆ ਜਿਹੜਾ ਸੰਸਕਾਰ ਹੋਇਆ ਵਾ ਇਸ ਗੱਲ ਦਾ ਬੜਾ ਮਨਾਂ ਦੇ ਵਿੱਚ ਰੋਸ ਹੈ ਪਰਿਵਾਰ ਦੇ ਵਿੱਚ ਵੀ ਰੋਸ ਹੈ ਕਿ ਕੋਈ ਵੀ ਸਰਕਾਰ ਦਾ ਮੰਤਰੀ ਸੰਤਰੀ ਜਿਹੜਾ ਵਾ ਇਸ ਸੰਸਕਾਰ ਤੇ ਨਹੀਂ ਪਹੁੰਚਿਆ ਹਾਲਾਂਕਿ ਬਾਅਦ ਦੇ ਵਿੱਚ ਆਏ ਹਲਕਾ ਐਮਐਲਏ ਲੇਕਿਨ ਅਜੇ ਤੱਕ ਸਰਕਾਰੀ ਤੌਰ ਦੇ ਉੱਤੇ ਕੋਈ ਵੀ ਇਹੋ ਜੀ ਅਨਾਉਂਸਮੈਂਟ ਨਹੀਂ ਹੋਈ ਕਿ ਜੋ ਪਰਿਵਾਰ ਨੂੰ ਜੋ ਸੀਦ ਪਰਿਵਾਰ ਨੂੰ ਇੱਕ ਆਪਣਾ ਜਿਹੜਾ ਜੋ ਵੀ ਉਹਨਾਂ ਦੀ ਸਰਕਾਰ ਜਿਹੜੀ ਜੋ ਵੀ ਦੇ ਰਹੀ ਐ ਐਕਸਗਰੀਸੀਆ ਗ੍ਰਾਂਟ ਉਹ ਜਲਦੀ ਅਨਾਉਂਸ ਕਰੇ ਤੇ ਪਰਿਵਾਰ ਦੀ ਬਹੁਤ ਜਿਹੜੀ ਮਾਲੀ ਹਾਲਤਾਂ ਬਹੁਤ ਕਮਜ਼ੋਰ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਉਹ ਬੀਬੀ ਜਿਹੜੀ ਮਲਕੀਤ ਸਿੰਘ ਦੀ ਮਿਸਿਸ ਹੈ ਉਹਨਾਂ ਨੂੰ ਨੌਕਰੀ ਦਾ ਐਲਾਨ ਕਰੇ ਜਲਦੀ ਅਸੀਂ ਸਾਬਕਾ ਸੈਨਿਕ ਸੰਘਾਸ ਕਮੇਟੀ ਵੱਲੋਂ ਇਹ ਸਰਕਾਰ ਨੂੰ ਪੁਰਜੋਰ ਅਪੀਲ ਕਰਦੇ ਆ ਕਿ ਜਲਦੀ ਤੋਂ ਜਲਦੀ ਸਰਕਾਰੀ ਤੌਰ ਤੇ ਗੋਥਣਾ ਜਿਹੜੀ ਕੀਤੀ ਜਾਵੇ ਰਿਟਨ ਦੇ ਵਿੱਚ ਸਰਕਾਰ ਨੂੰ ਜਿਹੜਾ ਪਰਿਵਾਰ ਨੂੰ ਆਸ਼ਵਾਸਨ ਦਵਾ ਕੇ ਰਿਟਨ ਦੇ ਵਿੱਚ ਅਨਾਉਂਸ ਕੀਤਾ ਜਾਵੇ ਕਿ ਸਰ ਜੋ ਵੀ ਭਗਵੰਤ ਮਾਨ ਸਰਕਾਰ ਸੀਦਾ ਦੇ ਨਾਲ ਕਰਦੀ ਆ ਜੋ ਵੀ ਉਹਨਾਂ ਨੂੰ ਐਸ ਗ੍ਰੇਸ਼ੀਆ ਗ੍ਰਾਂਟ ਜਾਂ ਸਰਕਾਰ ਨੂੰ ਨੌਕਰੀ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਲੈਣੀ ਆ ਉਹ ਅਨਾਉਂਸ ਕੀਤੀ ਜਾਵੇ ਜਲਦੀ ਦੇ ਇਹ ਸਾਡੀ ਮੰਗ ਆ ਇਹ ਹੋਰ ਵੀ ਪੈਰਵਾਹੀ ਕੀਤੀ ਜਾਵੇ ਕਿ ਇਸ ਬੰਦੇ ਜਿਹੜਾ ਸਰਕਾਰ ਦਾ ਨੀਮਾ ਹੈ ਹਾਂਜੀ ਬਿਹਲਾਲ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਰਕਾਰ ਜਿਹੜੀ ਭਗਵੰਤਬਾਣੀ ਸਰਕਾਰ ਹੈ ਇਹ ਉਹਨਾਂ ਨੇ ਹੀ ਸ਼ੁਰੂ ਕੀਤਾ ਵਾ ਕਿ ਜਿਹੜਾ ਸ਼ਹੀਦ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੇਣ ਦਾ ਤੇ ਸਰਕਾਰੀ ਨੌਕਰੀ ਦਾ ਤੇ ਸਾਨੂੰ ਪੂਰੀ ਉਮੀਦ ਹੈ ਸਰਕਾਰ ਤੋਂ ਤੇ ਇਹ ਜਲਦੀ ਜਿਹੜੀ ਸਰਕਾਰ ਅਨਾਉਂਸ ਕਰੇਗੀ ਤੇ ਜਿਹੜੇ ਇਲਾਕੇ ਦੇ ਹਲਕਾ ਵਿਧਾਇਕ ਲਾਵਾ ਸਾਹਿਬ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਤੁਹਾਡਾ ਫਰਜ਼ ਬੰਦਾ ਤੁਹਾਡੇ ਇਲਾਕੇ ਦਾ ਸੀਧਾ ਤੁਸੀਂ ਵੀ ਇਹਦੀ ਪੂਰਜੋਰ ਜਿਹੜੀ ਅੱਗੇ ਸਰਕਾਰ ਅੱਗੇ ਰეკਮੈਂਡੇਸ਼ਨ ਤੇ ਜੋ ਤੇ ਬਾਕੀ ਅਸੀਂ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਆ ਉਹਦੇ ਬਾਅਦ ਫਿਰ ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਅਗਰ ਸਰਕਾਰ ਜਲਦੀ ਨਹੀਂ ਅਨਾਉਂਸ ਕਰਦੀ ਤੇ ਅਸੀਂ ਪੰਜਾਬ ਲੈਵਲ ਦਾ ਜਿਹੜਾ ਵਾ ਡੈਲੀਗੇਟ ਜਿਹੜਾ ਸਰਕਾਰ ਭਗਵੰਤ ਮਾਨ ਨੂੰ ਆਪਾਂ ਮਿਲਣ ਜਾਵਾਂਗੇ